ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਕੋਟਕਪੂਰੇ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਨਗ ਬਾਈ ਅੱਜ ਬਾਰਾਂ ਤੇਰਾਂ ਆਏ ਆ, ਦੇਖ ਸਕਦੇ ਆ। ਕੱਲ ਜਿਹੜਾ ਰੇਟ ਗਿਆ ਢਾਈ ਸੌ ਤੋਂ ਤਿੰਨ ਸੌ ਦੇ ਵਿੱਚ ਵੈਸੇ, ਤੇ ਅੱਜ ਦੇਖਦੇ ਆ ਕੀ ਰੇਟ ਜਾਂਦਾ। ਤਰੀਕ ਹੈਗੀ ਆ ਬਾਈ ਅੱਜ ਸਤਾਈ ਮਾਰਚ ਦੋ ਹਜ਼ਾਰ ਪੱਚੀ। ਦੇਖਦੇ ਹਾਂ, ਬੋਲੀ ਹੋ ਗਈ ਸ਼ੁਰੂ।
ਬੋਲੋ ਜੀ। ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ। ਕਿੱਥੇ ਜਾਣੀ ਹੈ ਜੀ? ਦੇਵੀ ਵਾਲੇ ਜਾਏਗਾ ਬਾਈ? ਦੋ ਸੌ ਰੁਪਈਆ। ਉਹਦੇ ਨਾਲ ਗੱਲ ਕਰ ਲਓ ਬਾਈ। ਦੱਸੋ ਜੀ।
ਕਿਰਾਏ ਦੀ ਗੱਲ ਕਰ ਲਈ। ਨਹੀਂ, ਇਹ ਦੋ ਸੌ ਨਹੀਂ ਆਇਆ।
ਤਿੰਨ ਸੌ ਲਊਗਾ। ਹੂੰ ਤਿੰਨ ਸੌ। ਬੋਲੋ ਬੋਲੋ।
ਨਹੀਂ, ਲੋਕਲ ਵੇਚ ਦਾਂਗੇ ਯਾਰ, ਮੁੜ ਕੇ ਫੇਰ ਅਸੀਂ ਕੰਡਾ, ਫਿਰ ਉੱਥੇ ਕੰਡਾ ਨਹੀਂ ਹੋਣਾ, ਫਿਰ ਮੁੜ ਕੇ ਇੱਥੇ ਕੰਡਾ ਕਰਾਂਗੇ।
ਦੇ ਦੂਗਾ। ਪੈਂਤੀ। ਕੰਡਾ ਤੇਰੀ ਖਾਲੀ ਤੂੜੀ ਇੱਥੋਂ ਕਢਾ ਕੇ ਲੈ ਜੀ।
ਨਹੀਂ, ਆ ਟਰੈਕਟਰ ਬਾਲਿਆ
ਅੱਛਾ, ਪੈਂਤੀ,
ਹਾਂਜੀ, ਇਹ ਇੱਕ ਗੱਲ ਕਰ ਪੱਪੂ ਦਾ ਫੋਨ ਆ, ਪੱਪੂ ਦਾ।
ਦੋ ਸੌ ਪੈਂਤੀ। ਕੱਢ ਦਿਆ ਕਰ ਯਾਰ ਫੋਨ ਯਾਰ। ਦੋ ਸੌ ਪੈਂਤੀ ਰੁਪਏ।
ਚਾਲੀ ਕਰਦੇ
ਚਾਲੀ, ਚਾਲੀ ਨਹੀਂ, ਉਹ ਜਾਂਦਾ ਹੀ ਨਹੀਂ ਸੱਚ।
ਹਾਂਜੀ, ਦੱਸੋ।
ਉਹ ਜਾਂਦਾ ਨਹੀਂ, ਪੈਂਤੀ ਹੈ।
ਪੈਂਤੀ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ, ਪੰਤਾਲੀ ਰੁਪਏ,
ਤੀਹ ਪੈਂਤੀ ਤੱਕ। ਠੀਕ ਹੈ।
ਢਾਈ ਸੌ ਪਚਵੰਜਾ, ਦੋ ਸੌ ਪਚਵੰਜਾ, ਸੱਠ, ਪੈਂਹਠ, ਸੱਤਰ, ਦੋ ਸੌ ਸੱਤਰ ਰੁਪਏ। ਬੋਲਣਾ ਬਾਈ ਕਿਨੇ? ਦੋ ਸੌ ਸੱਤਰ ਰੁਪਏ ਬਾਈ।
ਲਓ ਜੀ, ਪਹਿਲੀ ਟਰਾਲੀ ਲੱਗੀ ਆ ਦੋ ਸੌ ਤੇ ਸੱਤਰ ਰੁਪਏ ਤੋਂ ਬੋਲੀ ਜਿਹੜੀ ਸਟਾਰਟ ਹੋਈ ਅੱਜ ਤੂੜੀ ਦੀ। ਅੰਦਰ ਦੀ ਤੂੜੀ ਜਮਾਂ ਸਾਫ਼ ਤੂੜੀ ਦੀ ਦੋ ਸੌ ਸੱਤਰ ਰੁਪਏ ਲੱਗ ਗਈ ਪਹਿਲੀ ਟਰਾਲੀ। ਤੇ ਦੇਖਦੇ ਹਾਂ ਦੂਜੀ ਟਰਾਲੀ ਕੀ ਰੇਟ ਜਾਂਦੀ ਹੈ। ਲਓ ਜੀ, ਦੂਜੀ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਹੈ।
ਕਿਹਦੀ ਆ ਬਾਈ? ਜਾਏਗਾ ਦੇਵੀ ਵਾਲੇ?
ਜਾਣਗੇ।
ਨਹੀਂ ਬਾਈ, ਪਤਾ ਕੀ ਆ? ਅੱਛਾ, ਤਾਂ ਹੀ ਪੁੱਛਿਆ ਨਾ ਵੀ ਜਾਏਗਾ ਕਿ ਨਹੀਂ, ਵੀ ਇੱਥੇ ਕੰਮ ਹੁੰਦਾ ਕਈ ਵਾਰੀ। ਜਾਊਗਾ ਜੀ ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ,
ਆ ਸਮਾਲ ਸਰ ਦਾ ਕਿਰਾਇਆ ਦੱਸ ਬਾਈ ਨੂੰ ਕਿੰਨੇ ਲੱਗਣਗੇ?
ਅੱਠ ਸੌ ਰੁਪਿਆ, ਢਾਈ ਸੌ ਰੁਪਿਆ, ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਦੋ ਸੌ ਅੱਸੀ ਬੋਲਾਂਗੇ ਨਾ? ਦੋ ਸੌ ਅੱਸੀ ਰੁਪਏ ਬਾਈ, ਤਿੰਨ ਸੌ ਰੁਪਏ ਕਿਰਾਇਆ।
ਲਓ ਜੀ, ਇਹ ਲੱਗ ਗਈ ਦੋ ਸੌ ਤੇ ਅੱਸੀ ਰੁਪਏ। ਦੂਸਰੀ ਟਰਾਲੀ ਲੱਗ ਗਈ ਦੋ ਸੌ ਅੱਸੀ। ਪਹਿਲੇ ਲੱਗੀ ਦੋ ਸੌ ਸੱਤਰ, ਦੂਸਰੀ ਦੋ ਸੌ ਅੱਸੀ। ਤੇ ਨਗ ਤੁਸੀਂ ਦੇਖ ਸਕਦੇ ਹੋ ਹਜੇ ਬਹੁਤ ਪਏ ਬਾਈ। ਦੇਖਦੇ ਹਾਂ ਫਿਰ ਅਗਲੀ ਟਰਾਲੀ, ਜਿਹੜੀ ਤੀਸਰੀ ਟਰਾਲੀ, ਉਹ ਕੀ ਰੇਟ ਜਾਂਦੀ ਆ।
ਬਾਬਾ ਹਰੀ ਚੱਲੇ ਪੱਤਾ ਲੈਂਦੇ ਆ, ਬੋਲਦਾ ਨਹੀਂ ਇਹ। ਅੰਦਰ ਦੀ ਆ, ਅੰਦਰ ਦੀ ਦੂਰੀ ਬੋਲੋ ਬਾਈ।
ਮੇਰੇ ਕੋਲੇ ਅਠਾਰਾਂ ਸੰਤਾਲੀ ਦੇ ਪਏ,
ਤੁਹਾਡੇ ਸਾਹਮਣੇ ਕਹੀ ਜਾਂਦਾ।
ਅੰਦਰ ਦੀ ਆ।
ਸਾਹਮਣੇ ਦੋ ਸੌ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਸੱਠ, ਦੋ ਸੌ ਸੱਠ ਰੁਪਏ ਬੋਲਾਂਗੇ ਨਾ। ਦੋ ਸੌ ਸੱਠ ਰੁਪਏ ਬਾਈ ਯਾਰ।
ਲਓ ਜੀ, ਇਹ ਲੱਗ ਗਈ ਦੋ ਸੌ ਤੇ ਸੱਠ ਰੁਪਏ ਲੱਗ ਗਈ ਤੀਸਰੀ ਇਹ ਟਰਾਲੀ ਆ। ਲਓ ਜੀ, ਚੌਥੀ ਟਰਾਲੀ ਦੇਖਦੇ ਆ ਕੀ ਰੇਟ ਜਾਂਦੀ ਆ।
ਅੰਦਰ ਦੀ ਆ, ਅੰਦਰ ਦੀ ਬਾਈ। ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ ਬੋਲਾਂ ਬਾਈ ਨਾ, ਆਪਣੀ ਆ। ਢਾਈ ਸੌ ਰੁਪਿਆ ਬਾਈ ਜੀ ਕਿਹਦੀ ਆ?
ਢਾਈ ਸੌ ਰੁਪਿਆ। ਲਓ ਜੀ, ਇਹ ਲੱਗ ਗਈ ਢਾਈ ਸੌ ਰੁਪਏ ਲੱਗ ਗਈ ਚੌਥੀ ਟਰਾਲੀ ਤੇ। ਪੰਜਵੀਂ ਟਰਾਲੀ ਦੇਖਦੇ ਆ ਕੀ ਰੇਟ ਜਾਂਦੀ ਆ। ਪੰਜਵੀਂ ਟਰਾਲੀ ਤਾਂ ਬਈ ਹਰ ਰੋਜ਼ ਹੀ ਜਾਂਦੀ ਆ।
ਦੋ ਸੌ ਰੁਪਿਆ, ਦੋ ਸੌ, ਦੋ ਸੌ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਦੋ ਸੌ ਚਾਲੀ, ਪੰਤਾਲੀ, ਦੋ ਸੌ ਪੰਤਾਲੀ, ਢਾਈ ਸੌ ਪਚਵੰਜਾ, ਸੱਠ, ਦੋ ਸੌ ਸੱਠ ਰੁਪਏ, ਪੈਂਹਠ ਰੁਪਏ, ਦੋ ਸੌ ਪੈਂਹਠ ਬੋਲਾਂਗੇ ਨਾ। ਦੋ ਸੌ ਪੈਂਹਠ ਰੁਪਏ ਬਾਈ ਕਿਹਦੀ ਜਾਣੀ
ਲਓ ਜੀ, ਇਹ ਵੀ ਦੋ ਸੌ ਤੇ ਪੈਂਹਠ ਰੁਪਏ ਲੱਗ ਗਈ ਬਾਈ ਜੀ ਪੰਜਵੀਂ ਟਰਾਲੀ। ਛੇਵੀਂ ਟਰਾਲੀ ਦੇਖਦੇ ਆ ਕੀ ਰੇਟ ਜਾਂਦੀ ਹੈ। ਨਗ ਆਏ ਅੱਜ ਬਾਰਾਂ ਕੁ ਨਗ ਹੈਗੇ ਆ ਸਾਰੇ ਟੋਟਲ।
ਜਾਊਗੀ? ਲਾਲਿਆਂ ਨੇ ਵੀ ਜਾਊਗੀ। ਬੋਲੋ ਬਾਈ। ਦੋ ਸੌ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਢਾਈ ਸੌ ਕਰਦੇ, ਪਚਵੰਜਾ, ਸੱਠ, ਪੈਂਹਠ, ਦੋ ਬੋਲੀਆਂ, ਸੱਤਰ, ਪਝੱਤਰ, ਅੱਸੀ, ਨੱਬੇ, ਤਿੰਨ ਸੌ, ਤਿੰਨ ਸੌ ਰੁਪਿਆ ਬੋਲਾਂਗੇ ਨਾ। ਪੰਜ ਬੋਲਦਾ ਕੋਈ? ਤਿੰਨ ਸੌ ਪੰਜ ਰੁਪਏ ਨਾ ਬੋਲਿਆ।
ਲਓ ਜੀ, ਹੁਣ ਤੱਕ ਦੀ ਟੌਪ ਟਰਾਲੀ ਗਈ ਆ ਜੀ, ਟੌਪ ਰੇਟ ਗਿਆ ਤਿੰਨ ਸੌ ਦੇ ਪੰਜ ਰੁਪਏ ਗਿਆ ਬਾਈ ਹੁਣ ਤੱਕ ਦਾ ਜਿਹੜਾ ਛੇਵੀਂ ਸੱਤਵੀਂ ਟਰਾਲੀ ਤੇ ਗਿਆ ਬਾਈ ਸਿਰਾ ਰੇਟ ਤਿੰਨ ਸੌ ਦੇ ਪੰਜ ਰੁਪਏ।
ਪਤਾ ਹੀ ਆ ਤੈਨੂੰ ਤਾਂ ਘਰ।
ਠੀਕ ਆ, ਬੋਲੋ ਹੀ ਬੋਲੋ। ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਦੋ ਸੌ ਚਾਲੀ, ਪੰਤਾਲੀ, ਢਾਈ ਸੌ। ਘਰ ਵਾਲੇ ਜਾਉਂਗੇ ਬਾਈ?
ਜਾਊਗਾ ਢਾਈ ਸੌ ਇੱਧਰ ਆ। ਕੁਹਾਰ ਵਾਲੇ ਪਿੰਡ 'ਚ ਹੀ ਜਾਣੀ, ਕਿਤੇ ਬਾਹਰ ਬੂਰ ਤਾਂ ਨਹੀਂ ਜਾਣੀ।
ਕੁਹਾਰ ਵਾਲੇ ਖਾਸ ਹੀ ਆ ਨਾ।
ਹਾਂ, ਪਿੰਡ 'ਚ ਹੀ ਆ ਨਾ, ਕਿਤੇ ਬਾਹਰ ਨਾ ਲੈ ਜੀ ਸੁਣਿਆ ਤੇ। ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਦੋ ਸੌ ਸੱਤਰ ਰੁਪਏ ਬੋਲਾਂਗੇ ਨਾ। ਦੋ ਸੌ ਸੱਤਰ ਰੁਪਏ ਬਾਈ, ਇੱਥੇ ਸ਼ਹਿਰ 'ਚ ਹੀ ਲਾਉਣੀ, ਮੁਕਤਸਰ ਰੋਡ ਤੇ।
ਲਓ ਜੀ, ਇਹ ਵੀ ਦੋ ਸੌ ਤੇ ਸੱਤਰ ਰੁਪਏ ਲੱਗ ਗਈ ਬਈ, ਲੋਕਲੀ ਲੱਗੀ ਹੈ ਦੋ ਸੌ ਸੱਤਰ ਰੁਪਏ। ਚਲੋ ਜੀ, ਨਗ ਰਹਿ ਗਏ ਚਾਰ ਹੋਰ ਜੀ, ਇਹ ਦੇਖਦੇ ਆ ਕੀ ਰੇਟ ਜਾਂਦੇ ਆ।
ਇਹਨਾਂ ਕੋਲ ਲੈ ਲਈਦੀ ਹੁੰਦੀ ਪੰਜ ਦਸ ਰੁਪਏ, ਨਹੀਂ ਕੁਛ ਹੁੰਦਾ, ਹਰੇਕ ਜਾਂਦਾ ਨਹੀਂਗਾ। ਅੰਕਲ ਜੀ ਵੀਰੇ ਬੋਲੋ ਜੀ, ਜਾਏਗਾ ਕੁਹਾਰ ਵਾਲੇ?
ਕੰਡੇ ਨੇ ਖੜ, ਮੈਂ ਆ ਗਿਆ ਬਸ ਮੈਂ ਤਾਂ।
ਜਾਂਦਾ ਹੀ ਨਹੀਂ। ਦੋ ਸੌ ਰੁਪਿਆ, ਦੋ ਸੌ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਦੋ ਸੌ ਸੱਤਰ ਬੋਲਾਂਗੇ ਨਾ।
ਤੁਹਾਡੇ ਮਗਰ ਹੀ ਆ ਗਿਆ ਮੈਂ ਤਾਂ।
ਦੋ ਸੌ ਸੱਤਰ ਰੁਪਏ ਬਾਈ ਇੱਥੇ ਲਾ।
ਲਓ ਜੀ, ਇਹ ਲੱਗ ਗਈ ਦੋ ਸੌ ਤੇ ਸੱਤਰ ਰੁਪਏ ਲੱਗ ਗਈ ਇਹ ਵੀ। ਚਲੋ ਜੀ, ਨਗ ਰਹਿ ਗਏ ਸਾਰੇ ਤਿੰਨ ਜੀ। ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਜੀ। ਤੇ ਮਿਲਦੇ ਆ ਕੱਲ ਨੂੰ ਠੀਕ ਸਾਢੇ ਸੱਤ ਵਜੇ ਜੀ। ਬਹੁਤ ਬਹੁਤ ਧੰਨਵਾਦ ਜੀ।